ਕੋਡੀ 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 ਇੱਕ ਅਜ ਮਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ ਚ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਖੇਡ ਰਹੀ ਨੇ ਬਰਨਾਲਾ ਸੂਰਤ ਦੀ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਪਢੋੜੀ ਨੇ ਦਿੱਤੀਆਂ ਲੱਖਾਂ ਵੀ ਮੇਰੇ ਨਾਮ ਦੇ ਗਏ ਏ ਅਸੀਂ ਟੀਮ 2 ਦਿਨ ਪਹਿਲਾਂ ਲੱਗੀ ਸੀ ਬਰਨਾਲਾ ਬਾਈ ਨੇੜੇ ਜਾ ਕੇ ਜਿਹਨੂੰ ਪਹਿਲਾਂ ਪਲੇਅਰ ਨੂੰ ਕਿਹਾ ਬਸ ਜ਼ਰਾ ਰਹਿ ਤੇ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜਿਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ 플레이ਰ ਸੀਗੇ ਭਾਈ ਬੂਟਾ ਨਦਾਨ ਬੌਪਰ ਦੇ ਸੀਗਾ ਪ੍ਰਵੀਨ ਤੇ ਰਕੇਸ਼ ਬੌਪਰ ਤੇ ਹਿਸ਼ਾਰੇ ਦਾ ਚਿਹਰਾ ਕਿਸੇ ਕੋ ਦਾ ਨਾ ਮਿਲ ਤੀ ਤੇ ਸਤੀ ਦਰਬਾ ਧਿਆਨਾ ਦਰਬਾ ਤੇ ਗੁਰੀਤ ਲੇਰ ਤਾਜੂ ਰਾਣੀ ਕੀ ਹੋਰ ਵੀ ਜਾਨੀ ਕਿ ਇੱਕ ਦੋ ਫੇਰ ਸੀਗੇ ਨਾਲ ਸਾਡੇ ਇਹ ਜਦੋਂ ਰਾਤ ਨੇਰੇ ਹੁੰਦੇ ਨੇ ਇਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੇ ਦਿੱਤੀ ਆ ਕਾਲੇ ਬਗੜਣ ਵਾਲੇ ਨਹੀਂ ਆ ਦੀਪਦ ਗੋਦੀ ਦੇ ਇਸ ਸਾਨੂੰ ਨਹੀਂ ਪਤਾ ਬਾਈ ਉਹਨੇ ਦਿੱਤੇ ਆ ਜਾਂ ਨਹੀਂ ਦਿੱਤੇ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨੇ 30000 ਰੁਪਏ ਲੈਣ। ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ 30000 ਕਿੱਥੋਂ ਦੇ ਸਕਦੇ ਸੀਗੇ। ਅਸੀਂ ਆ ਜਿਹੜੀ ਪਾਰਟਿਸਿਪੇਟ ਕੀਤੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨਾਂ ਨੇ 1.5 ਲੱਖ ਰੁਪਏ ਪਾਰਟਿਸਿਪੇਟ ਕਿਹਾ। ਵੀ ਅਸੀਂ ਕਿੱਢਣ ਜਾਵਾਂਗੇ ਨਹੀਂ ਪਰ ਅਤੀ ਬੰਦੇ ਹੋਰ ਕਰ ਲੈਣੇ ਨਵੀਂ ਵੀ ਸਾਡੀ ਤਾਂ ਇੰਦਾ ਦੀ ਕੋਈ ਗੱਲ ਨਹੀਂ ਹੋ ਜਾਂ ਤੁਸੀਂ ਆਪ ਕਰ ਲਓ। ਤੇ ਉਹਨਾਂ ਨੇ ਸਾਨੂੰ ਕਿੱਢਣ ਤੋਂ ਦਿੱਤਾ ਜਵਾਬ ਤਾਂ ਕਰਕੇ ਸੀ ਸਾਡੇ ਦੇਰ ਬਾਅਦ ਗੱਡੀ 'ਚ ਬੈਠੇ ਆ ਤੇ ਇੱਕ ਦੋ ਬਲੇ ਚਲੀ ਵੀ ਗਏ ਇਹ ਟੀਮ ਲੈ ਕੇ ਬਈ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਗਈ ਤੋਂ ਗੱਡੀ 'ਚ ਬੈਠੇ ਆ ਤੇ ਮੈਂ ਬਾਈ ਕਾਲੇ ਬਾਗੜਿਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਸਾਨੂੰ ਦੂਰੋਂ ਪੈਂਦਾ ਜੀ ਸਾਡੀ ਪ੍ਰੋਪਰ ਟੀਮ ਬਣੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹਿવાਗੇ ਤੇ ਬਾਈ ਜਿੰਨੀ ਵੀ ਜ਼ਰੂਰੀ ਸਾਨੂੰ ਬਾਗੜਿਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਹਿੰਦਾ ਜੀ ਕੱਲ ਮੈ ਅਹੀਂ ਪਹਿਲਾਂ ਨਹੀਂ ਆ ਸਕਦੀ ਸੀ ਉਹਦੇ ਚ ਉਹਦੇ ਕਰਕੇ ਬਈ ਅਸੀਂ 10 10:30 ਵਜੇ ਪਿੰਡੋਂ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾਂ ਠਿਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਿਆ ਸੀ ਬਬਰੇ ਦਾ ਹਾਲਾਂਕਿ ਭਾਣ ਜਾਂ ਬਿਮਾਰ ਸੀ ਲਿਧਾਨੇ ਹਸਪੀਟਲ ਦੇ ਵਿੱਚੋਂ ਸੱਦਿਆ ਤੇ ਸਾਨੂੰ ਇਹ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਆ ਵੀ ਇਹਦੇ ਕੋਲ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਸੀ ਪਰ ਇਹਨਾਂ ਨੇ ਸਾਡੀ ਟੀਮ ਕੱਟੀ ਆ ਚਲੋ ਟੀਮ ਵੀ ਅਸੀਂ ਕੱਟਤੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੀ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘੰ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਜੀ ਅਸੀਂ ਕੋਲ ਜਿੰਨਾਂ ਕੇ ਗੇਮ ਭੋਗ ਪਰ ਜਿੱਦਾਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗੱਤ ਨਹੀਂ ਸੁਣਾਈ ਕਿਸੇ ਲੋਕਾਂ ਨੂੰ ਜੀ ਅਸੀਂ ਕਿਹੜੀ ਮਜਬੂਰੀ ਚ ਪਸਣਾ ਅਸੀਂ ਤਾਂ ਬੰਦੇ ਨਾਲ ਧੱਕਾ ਕਰ ਕਰਕੇ ਲੈ ਗਏ ਆਉਣੇ ਹੁਣ ਤੁਸੀਂ ਬਾਬਰੇ ਜੀ ਤੇਰੇ ਨੂੰ ਪੁੱਛ ਸਕਦੇ ਹੋ ਜਿਹੜੇ ਬੰਦੇ ਕੋਦੇ ਨੇੜੇ ਦੇ ਹੋਏ ਜਿਉ ਉਹਨੂੰ ਕਿਹੜੀ ਸਥਿਤੀ ਜਦੋਂ ਸੱਤਿਆ ਸੀ ਉਹਦਾ ਭਾਣ ਜਾਂ ਬਿਮਾਰਾ ਲੁਧਿਆਣੇ ਧੱਕੇ ਨਾਲ ਉਹ ਬ ਅਸੀਂ ਸਿਰਫ ਆਪਣੀ ਜਿੜੇ ਦੀ ਇੱਜ਼ਤ ਜਿਹੜੇ ਬੰਦਿਆਂ ਨੇ ਜਵਾਬ ਦੇ ਤਾ ਉਹਨਾਂ ਨਾਲ ਦੇ ਨਾਲ ਦੀਦਾ ਬਈ ਕੁਛ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਇੱਜ਼ਤ ਸੀ ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲੇ ਮੇਰਾ ਨਾਮ ਲੈ ਕੇ ਵੀ ਗੁਰਪ੍ਰੀਤ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੁਣ ਬਈ ਬਾਈ ਮੈਂ ਕੁਛ ਨਾ ਗਲਤ ਕਰਦਾ ਇਹਦੇ ਚ ਬਾਕੀ ਜਿਹੜੇ ਪੇਜਾਂ ਪੂਜਾਂ ਨਾਲ ਜਾ ਕੇ ਵੀਡੀਓ ਪਾਉਂਦੇ ਬਾਈ ਸਵਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆ ਵੀਡੀਓ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਹੀ ਗਨੂੰਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਬਈ ਕਾਲੇ ਇਹਨਾਂ ਲੱਖੇ ਬਨੂੜੀ ਨ ਬਾਕੀ ਭਾਈ ਉਦੋਂ ਵਾਲਮੀ ਜਦੋਂ ਆਪਣੀ ਟੀਮ ਸਕ੍ਰੈਚ ਹੋਈਆ ਉਦੋਂ ਬਾਅਦ ਵੀ ਗਰਾਊਂਡ 1.5 ਘੰਟਾ 1.5 ਘੰਟਾ ਖਾਲੀ ਰਹੀਆ ਹਾਂਜੀ ਆਪਾਂ ਕਿਹਾ ਕਿੱਦਣ ਹੋਣੀ ਸਾਨੂੰ ਜਿਹੜਾ ਨਾ ਮਾਪਿਆ ਉਹ ਟੀਮ ਹਾਜ਼ਰ ਮੋਕੇ ਤੇ ਖੜੀ ਆ ਮੈਂ ਹਾਜ਼ਰ ਵੀ ਭਾਈ ਅਸੀਂ ਨਹੀਂ ਪਹੁੰਚੇ ਗਏ ਉੱਥੇ ਅਸੀਂ ਗਲਤ ਹੋਣਾ ਨਾ ਉੱਥੇ ਗਰਾਊਂਡ ਫੇਰ ਵੀ ਜਿਹੜੇ ਘੰਟਾ ਖਾਲੀ ਰਹੀਆ ਤਾਂ ਕਰ ਮੈਚ ਕਰਾ ਸਕਦੇ ਸੀਗੇ ਜੇ ਉਨੇ ਟਾਈਮ ਤੇ ਮੈਚ ਹੋ ਜਾਂਦਾ ਅਸੀਂ ਉੱਥੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਖੜੇ ਨੇ ਆ ਤਾਂ ਲੋਕ ਇਹਨੇ ਸਾਨੂੰ ਮੈਂ ਵੀ ਮੈਕ ਤੇ ਬੋਲੂ ਉਹਨੇ ਕੋਲੇ ਨਾਲ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕਹਿੰਦੇ ਮੈਕ ਤੇ ਸਾਨੂੰ ਬਾਅਦ ਚ ਬੋਲਣੀ ਦਿੱਤਾ ਮੈਂ ਮੈਂ ਉਹਦੋਂ ਵੀ ਫੜ ਦੇਤੇ ਨੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੀ ਆ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੀ ਮੈਚਾਂ ਕੀਤੀ ਜਾਂ ਕਮੇਟੀ ਨੇ ਜੋ ਕਿਤੇ ਸਾਡੀ ਟੀਮ ਪਰ ਟੀਮ ਕੱਟ ਕੇ ਤਾਂ ਬਾਈ ਕੋਈ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ ਓਨੇ ਟਾਈਮ ਤੇ ਸਾਡੀ ਟੀਮ ਖੜ ਜਨੀਆਂ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ ਦੂਜੀ ਪਲੇਅਰ ਗਰਾਊਂਡ 'ਚ ਬੈਠੇ ਸੀ ਤੇ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ ਜਿਹੜੀ ਜੱਗੂ ਵਰਗੀਆਂ ਟੀਮਸ ਉਹ ਵੀ ਕੱਟ ਦੇ ਉਹ ਵੀ ਦੋ ਘੰਟੇ ਲੈ ਲਿਓ ਕੋਈ ਹੋਰ ਬੋਲਣਾ ਹੈ ਬਸ ਇਹੀ ਆ ਸਾਰੇਆਂ ਨੂੰ 82 ਗਾਲ ਭਾਈ ਸਾਰਿਆਂ ਨੂੰ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਭਾਈ ਲੋਕ ਗਾਲਾਂ ਕੱਢਦੇ ਆ ਬਿਨਾਂ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਦੇ ਸੀ ਦੇਨਦਾਰ ਹੈ ਨਹੀਂ ਨੀਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਲੈ ਜਨੀ ਬਿਲਕੁਲ ਨਾ ਪਾਉਂਦੇ ਸਾਡਾ ਸਰ ਜਾਂਦਾ ਬਸ ਵੀਰੇ ਨਾ ਤਾਂ ਕਾਲੇ ਬੱਦ ਜਿੰਦਾ ਕਸੂਰਾ ਵੀਰੇ ਕੋਈ ਉਹਦੇ ਵੀ ਬੜੀ ਸੂਲ ਪੱਕੇ ਆ ਠੀਕ ਆ ਵਧੀਆ ਗੱਲਾਂ ਸੀ ਵੀ ਸੰਚਾਰ ਕਰਿਆ ਵਾ ਸਾਰਾ ਜਹੂ ਅਜੇ ਕੁਛ ਨਹੀਂ ਬੋਲੇ ਪਏ ਸਾਡਾ ਕੋਈ ਸੂਰਾ ਕੋਈ ਸਾਰਾ ਨਾ ਨਾਲੇ ਬੱਦ ਜਿੰਦਾ ਕਸੂਰਾ ਖਿੱਚ ਬੰਦੇ ਹੋ ਪਲੇਅਰ ਕੋਈ ਇੱਕ ਤਰ੍ਹਾਂ ਦੀ ਨਿੰਦੇ ਕੋਈ ਕਹਿੰਦੇ ਪੰਜਾਂ ਗਣਾ ہزار ਨਹੀਂ ਹੁੰਦੀਆਂ ਬਸ ਦੋ ਪਲੇਅਰਾਂ ਨੇ ਮੌਕੇ ਤੇ ਗੱਲ ਰਾ ਤਾਂ ਕਿ ਜਵਾਬ ਦਿੱਤਾ ਟੀਮ ਵੀਰੇ ਸਵੇਰੇ ਬਣਾਉਣੀ ਪਈ ਜਾਂਦ ਨੂੰ ਪਤਾ ਕਿਵੇਂ ਬਣਾਈਆ ਸਾਨੂੰ ਪਤਾ ਪੀਲੇ ਬਣਾਈਆ ਕਾਲੇ ਬਾਈ ਨੂੰ ਦੱਸਿਆ ਵੀ ਪਹਿਲਾਂ ਸਾਰਾ ਕੁਝ ਬਾਈ ਨੇ ਰਿਕਾਰਡਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਇਹੀ ਚ ਦੱਸਿਆ ਵੀ ਇਹ ਮੈਚ ਪਿੱਛੇ ਕਰਦੇ ਹਾਂ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਤੇ ਉਹ ਤੁਹਾਡਾ ਨਾਂ ਰਹਿ ਰਿਹਾ ਵੀ ਤੁਸੀਂ ਪਲੇਅਰਾਂ ਨੂੰ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਚ ਬੋਲੂ ਚੱਲ ਉਹਨਾਂ ਦਾ ਨਹੀਂ ਸੋ ਆਪਾਂ ਨੇ ਬਬਰਾਂ ਵੀ ਆ ਗਿਆ ਬਬਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਟੈਕਨੀਕ ਤੇ ਕਰਾ ਭਾਣਿਆ ਦਿਮਾਗ ਨਹੀਂ ਆ ਪੂਰਾ ਸਾਰਾ ਮਜ਼ੇਦਾਰ ਆਉਂਦਾ ਵੀ ਅਸੀਂ ਮੈਂ ਬਹੁਤ ਪ੍ਰੋਬਲਮ ਜੀਦਾ ਤੇ ਬਾਈ ਜੇ ਖਬਰ ਪ੍ਰੀਤ ਨੇ ਤਾਂ ਨਹੀਂ ਕਿੱਢ ਲਈ ਆ ਗਾ ਬਾਕੀ ਦੇ ਪਲੇਅਰ ਬੁਚੇ ਨਹੀਂ ਵੀ ਕੀ ਕਰਦੇ ਹੋ ਓਕੇ ਬਾਈ ਸਾਸੀ ਵਾਲੀ ਪੜ੍ਹੇ ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ